ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਤਿਗੁਰੂ ਸਾਹਿਬ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ ਤੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਕਈਆਂ ਦਾ ਇਹ ਸਵਾਲ ਹੁੰਦਾ ਵਾ ਕਿ ਜਿਹੜੀ ਤਰੀਕ ਅੰਗਰੇਜ਼ੀ ਦੇ ਹਿਸਾਬ ਨਾਲ ਕਦੇ ਪੰਜ ਤਰੀਕ ਨੂੰ ਮਨਾਇਆ ਜਾਂਦਾ, ਕਦੇ ਹੁਣ ਸਤਾਰਾਂ ਨੂੰ ਮਨਾਇਆ ਗਿਆ, ਇਹਦੇ ਮਗਰ ਕੀ ਕਾਰਨ ਆ? ਅਸਲ ਵਿੱਚ ਜਦੋਂ ਦੀਆਂ ਆਪਾਂ ਅੰਗਰੇਜ਼ੀ ਤਰੀਕਾਂ ਨੂੰ ਮਾਨਤਾ ਦਿੰਦੇ ਹਾਂ, ਉਦੋਂ ਦਾ ਇਹ ਜਿਹੜਾ ਹੇਰ ਫੇਰ ਹੁੰਦਾ ਵਾ, ਕਿਉਂਕਿ ਜਿਹੜੀ ਅੰਗਰੇਜ਼ੀ ਤਰੀਕ ਆ ਉਹਦੇ ਵਿੱਚ ਜਿਵੇਂ ਚਾਰ ਸਾਲਾਂ ਬਾਅਦ ਲੀਪ ਵਰਸ਼ ਜਿਹੜਾ ਵਾ ਉਹ ਆ ਜਾਂਦਾ, ਜਦੋਂ ਜਿਹੜੀ ਆ ਫਰਵਰੀ ਉਹ ਪੰਜ ਆਪਣੇ ਉਨੱਤੀ ਤਰੀਕ ਦੀ ਹੁੰਦੀ ਆ, ਉਨੱਤੀ ਦਿਨਾਂ ਦਾ ਮਹੀਨਾ ਹੁੰਦਾ। ਅਤੇ ਇਸ ਲਈ ਉਹਦੇ ਵਿੱਚ ਕਾਰਨ ਇਹ ਆ ਕਿ ਜਿੰਨਾ ਚਿਰ ਅਸੀਂ ਜਿਹੜੀਆਂ ਦੇਸੀ ਤਰੀਕਾਂ ਨੇ, ਕਿਉਂਕਿ ਪੋਹ ਸੁਦੀ ਸੱਤ ਨੂੰ ਸਤਿਗੁਰਾਂ ਨੇ ਜਿਹੜਾ ਅਵਤਾਰ ਆ, ਪ੍ਰਕਾਸ਼ ਆ, ਉਹ ਹੋਇਆ ਸੀ, ਅਤੇ ਪੋਹ ਸੁਦੀ ਸੱਤ ਉਹ ਸਤਾਰਾਂ ਤਰੀਕ ਦੀ ਬਣਦੀ ਆ। ਅਤੇ ਆਪਾਂ ਕਿਸੇ ਵੀ ਗੁਰਪੁਰਬ ਨੂੰ ਜਾਂ ਜਿਹੜੇ ਸ਼ਹੀਦੀ ਦਿਹਾੜੇ ਨੇ, ਜਿੰਨਾ ਚਿਰ ਆਪਾਂ ਬਿਕਰਮੀ ਸੰਮਤ ਜਾਂ ਨਾਨਕਸ਼ਾਹੀ ਜਿਹੜਾ ਸੰਮਤ ਆ ਉਸ ਦੇ ਅਨੁਸਾਰ ਜਿੰਨਾ ਚਿਰ ਆਪਾਂ ਨਹੀਂ ਇਸ ਨੂੰ ਪ੍ਰਮਾਣਤਾ ਦਿੰਦੇ, ਓਨਾ ਚਿਰ ਇਹ ਹੇਰ ਫੇਰ ਹੋਣਾ ਹੀ ਆ। ਸੋ ਇਸ ਲਈ ਵੱਧ ਚੜ੍ਹ ਕੇ ਆਪਾਂ ਪੋਹ ਸੁਦੀ ਸੱਤ ਜਿਹੜੀ ਆ ਉਹ ਆਪਣੇ ਦਿਮਾਗ ਵਿੱਚ ਯਾਦ ਰੱਖਿਆ ਕਰੀਏ। ਸਤਿਗੁਰੂ ਸਾਹਿਬ ਜੀ ਦਾ ਪੋਹ ਸੁਦੀ ਸੱਤ ਸੰਮਤ ਸਤਾਰਾਂ ਸੌ ਤੇਈ ਨੂੰ ਜਿਹੜਾ ਪ੍ਰਕਾਸ਼ ਆ ਸ੍ਰੀ ਪਟਨਾ ਸਾਹਿਬ ਵਿਖੇ ਹੋਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।